ਕੋਸ ਇਹ ਰਮ ਮਸਲਾ ਹੈਗਾ ਸਾਰਿਆਂ ਦੇ ਧਿਆਨ ਦੇ ਵਿੱਚ ਹੈਗਾ ਜੀ ਭਾਵੇਂ ਉਹ ਹਲਕਾ ਇੰਚਾਰਜ ਹੋਵੇ ਭਾਵੇਂ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ ਕਿਉਂਕਿ ਪਿਛਲੇ 4 ਦਿਨਾਂ ਤੋਂ ਸਾਡੀ ਲਗਾਤਾਰ ਟੀਮ ਜਿਹੜੀ ਆ ਇਹ ਲਗਾਤਾਰ ਟੀਮ ਸਾਡੀ ਇਸ ਵਾਰ ਇੱਥੇ ਵਰਕ ਕਰ ਰਹੀ ਆ ਭਾਵੇਂ ਸਾਡੇ ਤੀਨਾਂ ਨਗਰ ਤੋਂ ਸਾਡੇ ਚੇਅਰਮੈਨ ਸਾਹਿਬ ਹੋਣ ਬਲਜੀਤ ਸਿੰਘ ਜੀ ਸਾਡੇ ਮੋਦੀਪ ਸਿੰਘ ਅਲੋਵਾਲ ਜੀ ਹੁਣ ਜਿਹੜਾ ਸਾਡਾ ਮੀਡੀਆ ਦੇਖ ਰਿਹਾ ਸਾਰੀ ਟੀਮ ਸਾਡੀ ਸਾਰੀ ਟੀਮ ਦੇ ਨਾਲ ਲੱਗੇ ਹੋਏ ਨੇ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਜਲਦੀ ਜਲਦੀ ਇਹ ਚੀਜ਼ ਇਹ ਤੁਸੀ ਤੋਂ ਬੰਨ ਹੀ ਹੈਗਾ ਇਨੂੰ ਇੱਕ ਰੈਡ ਡਾਇਵਰਸ਼ਨ ਵਾਸਤੇ ਹੁੰਦਾ ਸੇਫਟੀ ਬਾਰਨਰ ਹੁੰਦਾ ਉਹਦੇ ਵਾਸਤੇ ਇਹਨੂੰ ਆਪਾਂ ਜੰਬੋ ਬੈਗ ਮੰਗਵਾ ਰਹੇ ਹਾਂ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਕਿ ਜਲਦੀ ਇੱਥੇ ਜੰਬੋ ਬੈਗ ਲਿਆ ਕੇ ਅਸੀਂ ਪੱਕਾ ਦਾ ਹੱਲ ਕਰਾਂਗੇ ਪਿਛਲੀ ਵਾਰੀ ਵੀ ਜਦੋਂ ਜਦੋਂ ਇਹ ਚੀਜ਼ ਹੋਈ ਹੈ ਪ੍ਰਸ਼ਾਸਨ ਨੇ ਇਹ ਚੀਜ਼ ਕੀਤੀ ਹੈ ਸਰਕਾਰ ਦੇ ਧਿਆਨ ਚ ਸਾਡੇ ਵੀ ਜਦੋਂ ਧਿਆਨ ਚ ਆਈ ਮੈਂ ਪਿਛਲੀ ਵਾਰੀ ਮੈਂ ਖੁਦ ਇੱਥੇ ਆਇਆ ਵੀ ਸੀ ਇੱਥੇ ਲਾਗੇ ਪੱਟੀਆਂ ਪੈਂਡਿਆ ਉੱਥੇ ਵੀ ਗਿਆ ਸੀ ਜਿੱਥੇ ਜਿੱਥੇ ਲੋਡ ਬੰਦਾਂ ਨੂੰ ਲੋਡ ਪਈ ਆ ਮੁਸ਼ਕਲ ਹੈ ਅਸੀਂ ਸਾਰਿਆਂ ਦੇ ਨਾਲ ਖੜੇ ਹਾਂ ਹੁਣ ਵੀ ਜਿਹੜੀ ਸਰਕਾਰ ਹੈ ਸਾਰਿਆਂ ਨਾਲ ਖ ਜਨਤਾ ਵੱਲੋਂ ਪਤਾ ਲੱਗਦਾ ਜਾਂਦਾ ਅਸੀਂ ਪ੍ਰਸ਼ਾਸਨ ਨੂੰ ਹਦਾਇਤਾਂ ਕਰਕੇ ਇਹਦਾ ਕੰਮ ਜੋ ਹੈਗਾ ਜੋਰਾ ਸ਼ੋਰਾ ਤਾਂ ਚੱਲ ਰਿਹਾ ਅਸੀਂ ਹੁਣ ਇੱਥੇ ਮੌਜੂਦ ਹਾਂ ਜੀ ਐਸ ਡੀ ਐਮ ਸਾਹਿਬ ਵੀ ਕੁਝ ਟਾਈਮ ਤੱਕ ਇੱਥੇ ਪਹੁੰਚ ਰਹੇ ਆ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਜਲਦੀ ਜਲਦੀ ਦਾ ਹੱਲ ਕੀਤਾ ਜਾਵੇ ਜੀ ਬਿਆਨਬਾਜ਼ੀ ਤੇ ਹਰ ਕੋਈ ਕਰਦਾ ਤੁਸੀਂ ਇੱਕ ਚੀਜ਼ ਦੇਖੋ ਪਿਛਲੇ 2 ਦਿਨ ਪਹਿਲਾਂ ਸਾਡੇ ਧਿਆਨ ਵਿੱਚ ਇਹ ਗੱਲ ਆਈ ਸਾਡੇ ਚੇਅਰਮੈਨ ਸਾਹਿਬ ਨੇ ਮੈਨੂੰ ਕਾਲ ਕੀਤਾ ਅਸੀਂ ਡੀ ਸੀ ਸਾਹਿਬ ਨਾਲ ਰਾਬਤਾ ਕਰਕੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਇੱਥੇ ਆਏ ਪਹੁੰਚੇ ਉਹਨਾਂ ਨੇ ਉਸੇ ਟਾਈਮ ਹੀ ਕੰਮ ਸ਼ੁਰੂ ਕਰਵਾਇਆ ਅਸੀਂ ਪ੍ਰੈਕਟੀਕਲੀ ਆ ਜੇ ਸਾਡੇ ਧਿਆਨ ਜਾਂਦਾ ਅਸੀਂ ਪ੍ਰੈਕਟੀਕਲੀ ਕਰਦੇ ਆ ਇਹ ਨਹੀਂ ਕਿ ਇੱਥੇ ਬਿਆਨਬਾਜ਼ੀ ਕਰਕੇ ਅਸੀਂ ਹੁਣ ਚਲੇ ਜਾਵਾਂਗੇ ਕੰਮ ਨਹੀਂ ਹੋਊਗਾ ਦੇਖੋ ਜੀ ਸਰਕਾਰ ਦੇ ਵਿੱਚ ਆ 2027 ਤੱਕ ਸਰਕਾਰ ਆ ਮਤਲਬ ਕਿ ਜੋ ਵੀ ਸਾਡੇ ਕੋਲ ਇਹ ਕੰਮ ਹੋਣਗੇ ਆਪਾਂ ਕਰਦੇ ਪਏ ਆ ਜੀ ਅਸੀਂ ਲੋਕਾਂ ਨੂੰ ਜਵਾਬ ਦੇਈਏ ਪ੍ਰਸ਼ਾਸਨ ਦੇ ਤੌਰ ਤੇ ਜੋ ਵੀ ਆ ਪਿਛਲਾ ਜੇ ਹੁੰਦੀਆਂ ਸੀ ਕੋਈ ਅੰਗੈਲੀਆਂ ਤੇ ਹੁਣ ਇੱਕ ਬਿਲਕੁਲ ਨਹੀਂ ਹੋਏਗੀ ਅਸੀਂ ਜਨਤਾ ਦੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕਰਵਾ ਰਹੇ ਆ ਵੇਖੋ ਜੀ ਅੱਜ ਮੈਂ ਆਇਆ ਇੱਥੇ ਪਰਸੋਂ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਆਏ ਸੀ ਤੇ ਬਲਜੀਤ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੀਨਾ ਨਗਰ ਮੈਂ ਤੇ ਇਹ ਦੇਖ ਕੇ ਬੜਾ ਮਨ ਜਿਹੜਾ ਆ ਉਹ ਦੁਖੀ ਵੀ ਹੈ ਤੇ ਮੈਨੂੰ ਗੁੱਸਾ ਵੀ ਹੈ ਵੀ ਜਦੋਂ ਪਤਾ ਵੀ ਹਰ ਵਾਰ ਇਹ ਹੜ ਜਿਹੜਾ ਆਉਣਾ ਹੁੰਦਾ ਤੇ ਇਹ ਜਿਹੜੇ ਸਾਡੇ ਅਫਸਰ ਸਹਿਬਾਨ ਨੇ ਮੈਂ ਇਹਨਾਂ ਨੂੰ ਹਦਾਇਤ ਕਰਦਾ ਹੁਣ ਇਸੇ ਮੌਕੇ ਦੇ ਉੱਤੇ ਵੀ ਇਹ ਕਿਉਂਕਿ ਲੋਕ ਵਿਚਾਰੇ ਡਰੇ ਹੋਏ ਸਹਿਮੇ ਹੋਏ ਲੋਕ ਹੈ ਅਸੀਂ ਪਿਛਲੇ ਪ੍ਰਾਰ ਵੀ ਅਸੀਂ ਪਰ ਉਹ ਨਹੀਂ ਪ੍ਰਾਰ ਆਪਾਂ ਇਹ ਹੰਢਾ ਚੁੱਕੇ ਆ ਆਪਣੇ ਮੋਢਿਆਂ ਦੇ ਬੋਰੀਆਂ ਚੁੱਕ ਚੁੱਕ ਕੇ ਬੰਨ ਬੰਦ ਕੀਤੇ ਆ ਤੇ ਅੱਜ ਅਸੀਂ ਇੱਕ ਰੂਲਿੰਗ ਪਾਰਟੀ ਆ ਅਸੀਂ ਇਹਨਾਂ ਨੂੰ ਬੇਨਤੀ ਨਹੀਂ ਅਸੀਂ ਹੁਕਮ ਕਰਦੇ ਆ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਨਾ ਡੀਸੀ ਸਾਹਿਬ ਗੁਰਦਾਸਪੁਰ ਜੀ ਨੂੰ ਵੀ ਵੀ ਇਹਨੂੰ ਫੌਰਨ ਜਿਹੜਾ ਆ ਟਿਪਰਾਂ ਭੇਜ ਕੇ ਹੁਣੇ ਗੱਲ ਹੋ ਵੀ ਗਈ ਹੈ ਡੀਸੀ ਸਾਹਿਬ ਨਾਲ ਸਾਡੇ ਲੋਕ ਸਭਾ ਇੰਚਾਰਜ ਨੇ ਇੰਪਰੂਵਮੈਂਟ ਫੰਡ ਦੇ ਚੇਅਰਮੈਨ ਵੀ ਨੇ ਰਜੀਵ ਸ਼ਰਮਾ ਜੀ ਉਹਨਾਂ ਵੀ ਗੱਲ ਕੀਤੀ ਆ ਵੀ ਇਹਨੂੰ ਫੌਰੀ ਤੌਰ ਤੇ ਟਿਪਰਾਂ ਮਹਿੰਗਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਏ ਤੇ ਬਾਕੀ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਇਹ ਮੇਨ ਤੁਸੀ ਨਹੀਂ ਟੁੱਟੀ ਜਿਹੜੀ ਇਹ ਵਿਰੋਧੀ ਰੋਲਾ ਪਾਉਂਦੇ ਆ ਸੇਫਟੀ ਸਪੋਰਟ ਇਹ ਸੇਫਟੀ ਬੰਨ ਹੈ ਇੱਕ ਸਿਰਫ ਪਾਣੀ ਦੀ ਦਿਸ਼ਾ 모ੜਨ ਵਾਸਤੇ ਇੱਕ ਬੰਨ ਬਣਾਇਆ ਜਾਂਦਾ ਪੁਲ ਦੇ ਲਾਗੂ ਇਹ ਸਟਾਰਟ ਹੁੰਦਾ ਉੱਥੋਂ ਇਹ ਜਿਹੜਾ ਆ ਕੋਈ 20 ਕੋ ਫੁੱਟ ਜਿਹੜਾ ਉਹਦੇ ਵਿੱਚ ਪਾੜ ਪਿਆ ਆ ਤੇ ਪਾਣੀ ਹੌਲੀ ਹੌਲੀ ਰਿਸਦਾ ਉਧਰ ਜਾ ਰਿਹਾ ਇਹ ਮੇਨ ਤੁਸੀ ਨਹੀਂ ਕੀ ਬਾਕੀ ਗੱਲਬਾਤ ਹੋ ਗਈ ਡੀਸੀ ਸਾਹਿਬ ਕਹਿੰਦੇ ਆ ਵੀ ਟਿਪਰਾਂ ਲਿਆ ਕੇ ਇਹ ਮੈਨੂੰ ਲੱਗਦਾ ਕਿ 5 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਇਹਨੂੰ ਕੰਪਲੀਟ ਕਰਕੇ ਬੰਦ ਦੇਣਗੇ ਤੁਸੀਂ ਇੰਨੀ ਕੁ ਰਿਪੇਅਰ ਕਰ ਦਿੱਤੀ ਆ ਵੀ ਪ੍ਰਮਾਤਮਾ ਕਰੇ ਪਹਿਲਾਂ ਤੇ ਆਪਾਂ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦੇ ਆ ਵੀ ਕੋਈ ਇਤਨਾ ਦੀ ਆਫਤ ਨਾ ਆਵੇ ਕਿਉਂਕਿ ਪਿੱਛੋਂ ਪਾਣੀ ਜ਼ਿਆਦਾ ਨਾ ਆਵੇ ਹੁਣ ਜ਼ਿਆਦਾ ਛੱਡਣ ਦੀ ਵਜ੍ਹਾ ਨਾਲੀ ਇਹ ਜਿਹੜੀ ਤੁਸੀਂ ਆ ਜਿਹੜੀ ਵਿੱਚ ਸੇਫਟੀ ਬੰਨ ਹੈ ਇੱਕ ਇਹ ਜਿਹੜਾ ਇਹ ਲਿਆ ਆਪਣੀ ਜਗ੍ਹਾ ਤੋਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕਰ ਦਿੱਤਾ ਜਾਊਗਾ ਮੈਂ ਦੂਜਾ ਪ੍ਰਸ਼ਾਸਨ ਨੂੰ ਤਾਂ ਆਪਾਂ ਹੁਕਮ ਲਾ ਹੀ ਇਹ 5-6 ਘੰਟੇਾਂ ਵਿੱਚ ਜਿਹੜੀ ਪ੍ਰੋਬਲਮ ਹੈ ਅਸੀਂ ਸੋਲਵ ਕਰਾ ਕੇ ਇੱਥੋਂ ਹਿੱਲਾਂਗੇ ਜਿੱਦਾਂ ਹੁਣ ਇਹ ਦੱਸਣ ਦੇ ਮੁਤਾਬਕ ਲੋਕਾਂ ਦੇ ਦੱਸਣ ਦੇ ਮੁਤਾਬਕ ਆ ਕਿ ਇਹ ਜਿਹੜਾ ਬਾਨਿਆ ਇਹ ਅੰਦਰ ਆ ਜਿਹਦੇ ਉੱਤੋਂ ਦੀ ਗੁਜ਼ਰ ਕੇ ਅਕਸਰ ਜਾਂਦੇ ਆ ਉਹ ਤੇ ਕਲੀਅਰ ਆ ਜੀ ਉਹ ਕਲੀਅਰ ਆ ਉਹ ਬਿਲਕੁਲ ਕਲੀਅਰ ਆ ਇਹਦੇ ਉੱਤੋਂ ਕਿਸੇ ਦਾ ਚਾਲਾ ਨਹੀਂ ਇਹ ਸਿਰਫ ਕਿਸਾਨਾਂ ਦਾ ਲੰਘਾ ਆ ਇੱਥੇ ਇੱਥੇ ਕਿਸਾਨ ਹੀ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਆ ਰਹਿ ਗਈ ਗੱਲ ਉਸ ਚੀਜ਼ ਦੀ ਅਸੀਂ ਬੈਠੇ ਹਾਂ ਜੁਮੇয়ার ਬੰਦੇ ਆ ਇਹ ਪ੍ਰਸ਼ਾਸਨ ਇਹਨੂੰ ਕਰਕੇ ਦੇਊਗਾ ਲੇਬਰ ਲੱਗੀ ਆ ਜੀ ਸੀ ਬੀ ਆ ਗਈ ਆ ਡਾਇਰੈਕਟਰ ਟਰਾਲੀਆਂ ਟਿਪਰਾਂ ਜਿਹੜੇ ਆਉਣ ਲੱਗੇ ਆ ਇਹਨੂੰ ਕਰਵਾ ਕੇ ਛੱਡਾਂਗੇ ਕਿਹਦੀ ਜ਼ਿੰਮੇਵਾਰੀ ਸੀ ਉਹ ਵੀ ਤੁਹਾਨੂੰ 5 ਘੰਟਿਆਂ ਬਾਅਦ ਪਤਾ ਲੱਗ ਜਾਂਦਾ ਹੈ